ਆਹ ਦੇਖੋ ਬਈ ਭਗਵੰਤ ਮਾਨ ਦਾ ਨਵਾਂ ਡਰਾਮਾ। ਇੰਨੀ ਦੂਰੋਂ ਸੁੱਟਣਾ ਆਟਾ ਕਿ ਉਹ ਤੁਹਾਡੇ ਹਿਸਾਬ ਨਾਲ ਥੱਲੇ ਡਿੱਗਦਿਆਂ ਡਿੱਗਦਿਆਂ ਸਹੀ ਸਲਾਮਤ ਜਾਊਗਾ? ਇੰਨਾ ਪਾਣੀ ਆ, ਕੀ ਪਤਾ ਕਿੱਥੇ ਡਿੱਗੇ। ਯਾਰ ਲੱਖ ਲਾਹਨਤਾਂ ਗਾ। ਦੇਖੋ ਇਹ ਤਰੀਕੇ ਕੋਈ ਵਰਤਦੇ ਆ ਯਾਰ, ਇਹ ਤਾਂ ਸਭ ਤੋਂ ਵੱਡੀ ਮੂਰਖਤਾ ਵਾਲਾ ਕੰਮ ਆ। ਇਹ ਤਾਂ ਜਿਹੜਾ ਜਮਾਂ ਮੂਰਖ ਹੋਊਗਾ ਨਾ, ਉਹ ਵੀ ਮਾੜਾ ਮੋਟਾ ਸਮਝਦਾਰ ਹੋਊਗਾ। ਇਹ ਤਾਂ ਜਮਾਂ ਹੀ ਬਸ ਖਤਮ ਆ ਕਹਾਣੀ ਇਹਨਾਂ ਦੀ। ਹੈਲੀਕਾਪਟਰ ਦੇ ਉੱਤੋਂ ਸੱਟ ਰਹੇ ਨੇ, ਦੇਖੋ ਤੁਹਾਡੇ ਸਾਹਮਣੇ ਆ। ਯਾਰ ਕੀ ਕਹੀਏ, ਤੁਸੀਂ ਸਾਥ ਦੇਣਾ ਗਾ, ਰਾਸ਼ਨ ਪਾਣੀ ਦੇਣਾ ਹੈਗਾ ਤੇ ਜਮਾਂ ਕੋਲ ਜਾ ਕੇ ਦਿਓ ਨਾ। ਇਹ ਤਾਂ ਇੱਕ ਤੁਸੀਂ ਆਪਦਾ ਨਾਮ ਕਰ ਰਹੇ ਆ ਵੀ ਅਸੀਂ ਰਾਸ਼ਨ ਪਾਣੀ ਦਿੱਤਾ, ਬਾਅਦ ਵਿੱਚ ਅਸੀਂ ਮਾਈਕ ਦੇ ਵਿੱਚ ਬੋਲਾਂਗੇ ਬਈ ਅਸੀਂ ਲੋਕਾਂ ਦਾ ਭਲਾ ਕੀਤਾ, ਅਸੀਂ ਲੋਕਾਂ ਨੂੰ ਰਾਸ਼ਨ ਦਿੱਤਾ, ਪਰ ਐਂ ਪਤਾ ਨਹੀਂ ਗਾ ਜੋ ਰਾਸ਼ਨ ਦਿੱਤਾ ਉਹ ਸਾਰਾ ਪਾਣੀ ਦੇ ਵਿੱਚ ਹੀ ਵਹਿ ਗਿਆ ਅਤੇ ਜਾਂ ਮਤਲਬ ਕਿ ਕੋਠਿਆਂ 'ਤੇ ਡਿੱਗਣ ਸਾਰ ਹੀ ਆਹ ਲਿਫਾਫੇ ਪਾਟ ਗਏ। ਲੱਖ ਲਾਹਨਤਾਂ ਸਰਕਾਰਾਂ ਤੋਂ, ਬਸ ਇਹ ਕੁਝ ਨਹੀਂ ਕਰਨ ਜੋਗੀਆਂ, ਹੋਰ ਕੁਝ ਨਹੀਂ। ਇਹ ਸਿਰਫ ਆਪ ਆਪਦਾ ਨਾਮ ਅੱਗੇ ਲਿਆਉਣ ਜੋਗੀ ਜਾਂ ਹੋਰ ਕੁਛ ਨਹੀਂ ਗਾ ਪੱਲੇ ਇਹਨਾਂ ਦੇ। ਬਈ ਆਪੋ ਆਪਣਾ ਸਾਥ ਦਿਓ, ਬਸ ਇਹੀ ਭਲਾ ਗਾ, ਸਰਕਾਰਾਂ ਤੋਂ ਉਮੀਦ ਨਾ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।